ਦੇ ਉੱਤੇ ਰੋਕ ਲਗਾ ਦਿੱਤੀ ਗਈ। ਉਹਨਾਂ ਕਿਹਾ ਕਿ ਇਸ ਤਰੀਕੇ ਦਾ ਫੈਸਲਾ ਲੈਣ ਦਾ ਡੋਨਲਡ ਟਰੰਪ ਨੂੰ ਕੋਈ ਹੱਕ ਨਹੀਂ ਹੈ। ਉਹ ਅਮਰੀਕਾ ਦੇ ਰਾਸ਼ਟਰਪਤੀ ਨੇ, ਐਮਰਜੈਂਸੀ ਹਾਲਾਤ ਦੇ ਵਿੱਚ ਉਹ ਇਸ ਤਰੀਕੇ ਦਾ ਕੋਈ ਫੈਸਲਾ ਲੈ ਸਕਦੇ ਨੇ, ਪਰ ਜਿਸ ਸਮੇਂ ਟਰੰਪ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਤਾਂ ਉਸ ਸਮੇਂ ਕਿਸੇ ਤਰੀਕੇ ਦੀ ਕੋਈ ਐਮਰਜੈਂਸੀ ਨਹੀਂ ਸੀ ਔਰ ਇਸ ਕਰਕੇ ਉਹਨਾਂ ਨੂੰ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ। ਔਰ ਇਹ ਜੋ ਫੈਸਲਾ ਲਿਆ ਗਿਆ ਹੈ, ਇਹ ਵਪਾਰ ਨੂੰ ਕੰਟਰੋਲ ਕਰਨ ਵਾਲਾ ਫੈਸਲਾ ਹੈ। ਤਾਂ ਵਪਾਰੀਆਂ ਦੇ ਵੱਲੋਂ ਚੁਣੌਤੀ ਦਿੱਤੀ ਗਈ ਸੀ ਡੋਨਲਡ ਟਰੰਪ ਦੇ ਇਸ ਫੈਸਲੇ ਨੂੰ, ਜਿਸ ਤੋਂ ਬਾਅਦ ਨਿਊਯਾਰਕ ਦੀ ਇੱਕ ਸੰਘੀ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਜਾਂਦਾ ਹੈ ਔਰ ਟਰੰਪ ਦੇ ਇਸ ਫੈਸਲੇ ਦੇ ਉੱਤੇ ਰੋਕ ਲਗਾ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕਈ ਦੇਸ਼ਾਂ ਦੇ ਉੱਤੇ ਟੈਰਿਫ ਲਗਾਇਆ ਗਿਆ ਸੀ। ਰੈਸੀਪ੍ਰੋਕਲ ਟੈਰਿਫ ਉਸ ਨੂੰ ਕਿਹਾ ਗਿਆ ਸੀ, ਯਾਨੀ ਕਿ ਉਹ ਦੇਸ਼ ਜਿਨ੍ਹਾਂ ਦਾ ਸਮਾਨ ਅਮਰੀਕਾ ਦੇ ਵਿੱਚ ਬਣ ਕੇ ਜਾਂਦਾ ਹੈ ਔਰ ਉਹ ਦੇਸ਼ ਜਿਨ੍ਹਾਂ ਦੇ ਵਿੱਚ ਅਮਰੀਕਾ ਦਾ ਸਮਾਨ ਬਣ ਕੇ ਜਾਂਦਾ। ਤਾਂ ਜਦੋਂ ਇਸ ਸਮਾਨ ਦੇ ਬਦਲੇ ਉਹਨਾਂ ਦੇਸ਼ਾਂ ਦੇ ਵੱਲੋਂ ਟੈਰਿਫ ਵਸੂਲਿਆ ਜਾਂਦਾ ਹੈ, ਤਾਂ ਅਮਰੀਕੀ ਰਾਸ਼ਟਰਪਤੀ ਦਾ ਕਹਿਣਾ ਸੀ ਕਿ ਅਸੀਂ ਵੀ ਉਹਨਾਂ ਦੇ ਬਣੇ ਹੋਏ ਸਮਾਨ ਦੇ ਉੱਤੇ ਟੈਰਿਫ ਵਸੂਲਾਂਗੇ। ਇਸ ਕਰਕੇ ਜੋ ਬਾਕੀ ਦੇਸ਼ਾਂ ਦਾ ਸਮਾਨ ਹੈ, ਉਹ ਅਮਰੀਕਾ ਦੇ ਵਿੱਚ ਜਾ ਕੇ ਮਹਿੰਗਾ ਹੋ ਜਾਵੇਗਾ। ਹਾਲਾਂਕਿ ਵਪਾਰੀਆਂ ਨੂੰ ਇਸ ਦੇ ਨਾਲ ਕਾਫੀ ਦਿੱਕਤ ਆਈ ਸੀ, ਜਿਸ ਕਰਕੇ ਸ਼ੇਅਰ ਬਾਜ਼ਾਰ ਵੀ ਧੜੰਮ ਕਰਕੇ ਡਿੱਗਿਆ ਸੀ ਔਰ ਇਸੇ ਦੇ ਮੱਦੇਨਜ਼ਰ ਵਪਾਰੀਆਂ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਜਾਂਦਾ ਹੈ ਔਰ ਡੋਨਲਡ ਟਰੰਪ ਦੇ ਇਸ ਫੈਸਲੇ ਤੋਂ ਰੋਕ ਲਾਉਣ ਦੀ ਅਪੀਲ ਕੀਤੀ ਜਾਂਦੀ ਹੈ, ਜਿਸ ਤੇ ਫੈਸਲਾ ਸੁਣਾਉਂਦੇ ਹੋਏ ਅਦਾਲਤ ਨੇ ਇਹ ਵੱਡਾ ਝਟਕਾ ਦਿੱਤਾ ਹੈ ਡੋਨਲਡ ਟਰੰਪ ਨੂੰ ਔਰ ਉਹਨਾਂ ਦੇ ਫੈਸਲੇ ਦੇ ਉੱਤੇ ਰੋਕ ਲਗਾ ਦਿੱਤੀ ਹੈ। ਦੱਸ ਦਈਏ ਕਿ ਦੁਨੀਆ ਦੇ ਲਗਭਗ ਹਰ ਦੇਸ਼ ਦੇ ਉੱਤੇ ਵਪਾਰਕ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਸੀ ਅਮਰੀਕਾ ਦੇ ਵੱਲੋਂ ਔਰ US Court of International Trade ਦੇ ਤਿੰਨ ਜੱਜਾਂ ਦੇ ਇੱਕ ਪੈਨਲ ਨੇ ਇਸ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਨੇ ਇਸ ਫੈਸਲੇ ਦੇ ਖਿਲਾਫ ਫੈਸਲਾ ਸੁਣਾਇਆ ਔਰ ਕਿਹਾ ਕਿ ਡੋਨਲਡ ਟਰੰਪ ਨੂੰ ਇਸ ਤਰੀਕੇ ਦਾ ਫੈਸਲਾ ਸੁਣਾਉਣ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਦਾ ਜੋ ਅਧਿਕਾਰ ਖੇਤਰ ਹੈ, ਉਹ ਸੀਮਤ ਹੈ ਔਰ ਅਸੀਮਤ ਖੇਤਰ ਤੱਕ ਜਾ ਕੇ ਉਹ ਇਸ ਤਰੀਕੇ ਦਾ ਕੋਈ ਫੈਸਲਾ ਨਹੀਂ ਸੁਣਾ ਸਕਦੇ ਜਿਸ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ ਔਰ ਵਪਾਰ ਨੂੰ ਕੰਟਰੋਲ ਕਰਨ ਵਾਲਾ ਫੈਸਲਾ ਉਹਨਾਂ ਦੇ ਵੱਲੋਂ ਨਹੀਂ ਸੁਣਾਇਆ ਜਾ ਸਕਦਾ। ਇਸ ਤਰੀਕੇ ਦਾ ਕੋਈ ਵੀ ਫੈਸਲਾ ਸਿਰਫ ਉੱਥੋਂ ਦੀ ਸੰਸਦ ਸੁਣਾ ਸਕਦੀ ਹੈ ਔਰ ਇਸ ਕਰਕੇ ਡੋਨਲਡ ਟਰੰਪ ਦੇ ਵੱਲੋਂ ਜੋ ਇਹ ਫੈਸਲਾ ਲਿਆ ਗਿਆ ਤਾਂ ਇਹ ਬਿਲਕੁਲ ਗਲਤ ਹੈ। ਤਾਂ ਫੈਸਲੇ ਦੇ ਵਿੱਚ ਜੋ ਤਿੰਨ ਜੱਜਾਂ ਦਾ ਪੈਨਲ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 1977 ਦੇ International Emergency Economy Powers Act ਕਾਨੂੰਨ ਦੀ ਐਮਰਜੈਂਸੀ ਸ਼ਕਤੀਆਂ ਦਾ ਇਸਤੇਮਾਲ ਕਰਨ ਦਾ ਰਾਸ਼ਟਰਪਤੀ ਨੂੰ ਅਧਿਕਾਰ ਨਹੀਂ ਹੈ ਔਰ ਉਹਨਾਂ ਨੂੰ ਬਿਲਕੁਲ ਇਹ ਅਧਿਕਾਰ ਨਹੀਂ ਹੈ ਕਿ ਹੋਰ ਜੋ ਬਾਕੀ ਦੇਸ਼ ਹੈ, ਲਗਭਗ ਹਰ ਦੇਸ਼ ਦੇ ਉੱਤੇ ਉਹ ਆਪਣਾ ਟੈਰਿਫ ਲਗਾ ਦੇਣ। ਅਦਾਲਤ ਨੇ ਕਿਹਾ ਕਿ ਅਮਰੀਕਾ ਦਾ ਸੰਵਿਧਾਨ ਸੰਸਦ ਨੂੰ ਦੂਸਰੇ ਦੇਸ਼ਾਂ ਦੇ ਨਾਲ ਵਪਾਰ ਨੂੰ ਮੈਨੇਜ ਕਰਨ ਦਾ ਵਿਸ਼ੇਸ਼ ਅਧਿਕਾਰ ਦਿੰਦਾ ਹੈ। ਇਹ ਅਧਿਕਾਰ ਅਮਰੀਕੀ ਅਰਥ ਵਿਵਸਥਾ ਦੀ ਸੁਰੱਖਿਆ ਲਈ ਰਾਸ਼ਟਰਪਤੀ ਨੂੰ ਐਮਰਜੈਂਸੀ ਸ਼ਕਤੀਆਂ ਦਾ ਇਸਤੇਮਾਲ ਕਰਨ ਦਾ ਅਧਿਕਾਰ ਦਿੰਦਾ ਹੈ, ਪਰ ਐਮਰਜੈਂਸੀ ਹਾਲਾਤ ਵਿੱਚ ਉਹਨਾਂ ਸ਼ਕਤੀਆਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਪਰ ਜਿਸ ਸਮੇਂ ਡੋਨਲਡ ਟਰੰਪ ਦੇ ਵੱਲੋਂ ਇਹ ਫੈਸਲਾ ਲਾਗੂ ਕੀਤਾ ਗਿਆ ਤਾਂ ਉਸ ਸਮੇਂ ਕਿ ਕਿਸੇ ਤਰੀਕੇ ਦੀ ਕੋਈ ਐਮਰਜੈਂਸੀ ਨਹੀਂ ਸੀ, ਜਿਸ ਕਰਕੇ ਉਹਨਾਂ ਦੇ ਵੱਲੋਂ ਇਹ ਫੈਸਲਾ ਸੁਣਾਇਆ ਜਾਣਾ ਬਿਲਕੁਲ ਗਲਤ ਹੈ। ਹਾਲਾਂਕਿ ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਚੀਨ, ਕੈਨੇਡਾ, ਮੈਕਸੀਕੋ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਉੱਤੇ ਲਗਾਏ ਜਾਣ ਵਾਲੇ ਟੈਰਿਫ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ, ਕਿਉਂਕਿ ਸ਼ੇਅਰ ਬਾਜ਼ਾਰ ਦੇ ਵਿੱਚ ਹਲਚਲ ਸ਼ੁਰੂ ਹੋ ਜਾਂਦੀ ਹੈ ਜਿਸ ਸਮੇਂ ਉਹਨਾਂ ਦੇ ਵੱਲੋਂ ਟੈਰਿਫ ਲਗਾਇਆ ਜਾਂਦਾ ਹੈ ਔਰ ਭਾਰਤ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਟੈਰਿਫ ਲਗਾਇਆ ਗਿਆ ਸੀ, ਜਿਸ ਨੂੰ ਬਾਅਦ ਦੇ ਵਿੱਚ 90 ਦਿਨਾਂ ਲਈ ਰੋਕ ਲਗਾ ਦਿੱਤੀ ਜਾਂਦੀ ਹੈ, ਕਿਉਂਕਿ ਵਪਾਰ ਦਾ ਜੋ ਘਾਟਾ ਸੀ ਉਹ ਹੋਣਾ ਸ਼ੁਰੂ ਹੋ ਗਿਆ ਸੀ, ਜਿਸ ਕਰਕੇ ਟੈਰਿਫ ਦੇ ਉੱਤੇ ਰੋਕ ਉਹਨਾਂ ਦੇ ਵੱਲੋਂ ਲਗਾਈ ਜਾਂਦੀ ਹੈ। ਤਾਂ ਮੈਕਸੀਕੋ, ਕੈਨੇਡਾ ਔਰ ਚੀਨ ਦੇ ਉੱਤੇ ਟੈਰਿਫ ਉਹਨਾਂ ਦੇ ਵੱਲੋਂ ਹਜੇ ਵੀ ਲਾਗੂ ਹੈ, ਪਰ ਬਾਕੀ ਦੇਸ਼ਾਂ ਨੂੰ ਛੋਟ ਦੇ ਦਿੱਤੀ ਗਈ ਸੀ। ਤਾਂ ਕੋਰਟ ਨੇ ਦੱਸ ਦਈਏ ਕਿ ਕਈ ਹਜੇ ਵੀ ਅਜਿਹੀਆਂ ਵਸਤਾਂ ਨੇ ਜਿਨ੍ਹਾਂ ਦੇ ਉੱਤੇ ਟੈਰਿਫ ਲਾਗੂ ਰਹੇਗਾ, ਜਿਨ੍ਹਾਂ ਦੇ ਵਿੱਚ ਸਟੀਲ, ਐਲੂਮੀਨੀਅਮ, ਆਟੋ ਦੇ ਉੱਤੇ ਲਗਾਏ ਜਾਣ ਵਾਲੇ ਟਰੰਪ ਪ੍ਰਸ਼ਾਸਨ ਦਾ ਜੋ ਟੈਰਿਫ ਹੈ ਉਸ ਦੇ ਉੱਤੇ ਕਿਸੇ ਤਰੀਕੇ ਦੀ ਰੋਕ ਨਹੀਂ ਲਗਾਈ ਗਈ ਹੈ, ਯਾਨੀ ਕਿ ਪਹਿਲਾਂ ਦੇ ਤਰੀਕੇ ਜਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਟੈਰਿਫ ਲਗਾਇਆ ਗਿਆ ਸੀ ਉਹ ਉਸੇ ਤਰੀਕੇ ਵਸੂਲਿਆ ਜਾਵੇਗਾ। ਸਟੀਲ ਦੇ ਉੱਤੇ 25% ਅਤੇ ਐਲੂਮੀਨੀਅਮ ਦੇ ਉੱਤੇ 10% ਦਾ ਟੈਰਿਫ ਟਰੰਪ ਪ੍ਰਸ਼ਾਸਨ ਦੇ ਵੱਲੋਂ ਲਗਾਇਆ ਗਿਆ ਸੀ ਔਰ ਉਹਨਾਂ ਇਹ ਵੀ ਕਿਹਾ ਸੀ ਕਿ ਦੁਬਾਰਾ ਸੱਤਾ ਦੇ ਵਿੱਚ ਜੇਕਰ ਆਉਂਦੇ ਨੇ ਤਾਂ ਇਹ ਟੈਰਿਫ ਫਿਰ ਤੋਂ ਲਾਗੂ ਕਰ ਦਿੱਤਾ ਜਾਵੇਗਾ, ਜਿਸ ਕਰਕੇ ਜਦੋਂ ਸੱਤਾ ਦੇ ਵਿੱਚ ਆਏ ਤਾਂ ਉਹਨਾਂ ਦੇ ਵੱਲੋਂ ਇਹ ਟੈਰਿਫ ਲਾਗੂ ਕਰ ਦਿੱਤਾ ਜਾਂਦਾ ਹੈ। ਔਰ ਉੱਥੇ ਦੂਸਰੇ ਪਾਸੇ ਇਹ ਰੈਸੀਪ੍ਰੋਕਲ ਜੋ ਟੈਰਿਫ ਹੈ ਕਈ ਦੇਸ਼ਾਂ ਦੇ ਉੱਤੇ ਲਗਾਇਆ ਗਿਆ ਸੀ, ਹਾਲਾਂਕਿ ਬਾਅਦ ਦੇ ਵਿੱਚ 90 ਦਿਨਾਂ ਦੀ ਰੋਕ ਲਗਾ ਦਿੱਤੀ ਗਈ। ਤਾਂ ਭਾਰਤ ਦੇ ਉੱਤੇ ਵੀ ਟੈਰਿਫ ਲਗਾਇਆ ਗਿਆ ਸੀ, ਜਿਸ ਨੂੰ 90 ਦਿਨਾਂ ਦੇ ਉੱਤੇ ਰੋਕ ਦਿੱਤਾ ਗਿਆ ਸੀ। 2 ਅਪ੍ਰੈਲ ਨੂੰ ਦੁਨੀਆ ਦੇ ਲਗਭਗ ਹਰ ਦੇਸ਼ ਦੇ ਉੱਤੇ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਲਗਾਇਆ ਗਿਆ ਸੀ। ਹਾਲਾਂਕਿ ਭਾਰਤ ਦੇ ਉੱਤੇ 26% ਟੈਰਿਫ ਲਗਾਇਆ ਗਿਆ ਸੀ, ਪਰ 9 ਅਪ੍ਰੈਲ ਨੂੰ ਟਰੰਪ ਪ੍ਰਸ਼ਾਸਨ ਨੇ ਟੈਰਿਫ ਲਾਗੂ ਹੋਣ ਤੋਂ ਬਾਅਦ 90 ਦਿਨਾਂ ਲਈ ਇਸ ਦੇ ਉੱਤੇ ਰੋਕ ਲਗਾ ਦਿੱਤੀ। ਹਾਲਾਂਕਿ ਰੈਸੀਪ੍ਰੋਕਲ ਟੈਰਿਫ ਲੱਗੇ ਦੇਸ਼ਾਂ ਦੇ ਉੱਤੇ 10% ਦਾ ਜੋ ਬੇਸਿਕ ਟੈਰਿਫ ਹੈ ਉਹ ਲਾਗੂ ਰਹੇਗਾ, ਜਿਹੜਾ ਪਹਿਲੇ ਦੇ ਤਰੀਕੇ ਲੱਗਦਾ ਹੈ। ਤਾਂ ਭਾਰਤ ਨੂੰ ਇਸ ਦੇ ਨਾਲ ਕੋਈ ਜ਼ਿਆਦਾ ਨੁਕਸਾਨ ਜਾਂ ਫਾਇਦਾ ਨਹੀਂ ਹੋਵੇਗਾ, ਕਿਉਂਕਿ ਭਾਰਤ ਟੈਰਿਫ ਦੀ ਜ਼ਦ ਤੋਂ ਪਹਿਲਾਂ ਹੀ ਬਾਹਰ ਕਰ ਦਿੱਤਾ ਗਿਆ ਸੀ, 90 ਦਿਨਾਂ ਦੀ ਰੋਕ ਲਗਾ ਦਿੱਤੀ ਗਈ ਸੀ। ਔਰ ਹੁਣ ਇਸ ਫੈਸਲੇ ਤੋਂ ਬਾਅਦ ਜਦੋਂ ਇਹ ਦੁਬਾਰਾ ਟੈਰਿਫ ਲਗਾਇਆ ਗਿਆ ਸੀ ਕਈ ਦੇਸ਼ਾਂ ਦੇ ਉੱਤੇ, ਤਾਂ ਇਹ 90 ਦਿਨਾਂ ਦੀ ਰੋਕ ਜਦੋਂ ਹਟੇਗੀ ਤਾਂ ਉਸ ਤੋਂ ਬਾਅਦ ਕੋਰਟ ਦਾ ਇਹ ਫੈਸਲਾ ਲਾਗੂ ਹੋ ਜਾਵੇਗਾ, ਜਿਸ ਨਾਲ ਉਹ ਦੇਸ਼ ਜਿਨ੍ਹਾਂ ਦੇ ਉੱਤੇ ਟੈਰਿਫ ਲਗਾਇਆ ਗਿਆ ਸੀ ਤਾਂ ਉਹਨਾਂ ਨੂੰ ਇੱਕ ਵਾਰ ਫਿਰ ਇੱਥੇ ਰਾਹਤ ਮਿਲ ਜਾਵੇਗੀ। ਤਾਂ ਡੋਨਲਡ ਟਰੰਪ ਜੋ ਕਿ ਆਪਣੇ ਬੇਬਾਕੀ ਅੰਦਾਜ਼ ਲਈ ਜਾਣੇ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਅਕਸਰ ਬਿਨਾਂ ਸੋਚੇ ਸਮਝੇ ਕੋਈ ਨਾ ਕੋਈ ਫੈਸਲਾ ਲੈ ਲਿਆ ਜਾਂਦਾ ਹੈ ਔਰ ਇਸ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਗਲੋਬਲ ਮੀਡੀਆ ਦੇ ਵਿੱਚ ਵੀ ਹਾਸੇ ਦਾ ਸ਼ਿਕਾਰ ਬਣਦੇ ਨੇ, ਹਾਸੇ ਦਾ ਪਾਤਰ ਬਣਦੇ ਨੇ। ਪਰ ਲਗਾਤਾਰ ਇਸ ਤਰੀਕੇ ਦੇ ਕਈ ਉਹਨਾਂ ਦੇ ਵੱਲੋਂ ਫੈਸਲੇ ਲਏ ਗਏ, ਕਿਉਂਕਿ ਜਦੋਂ ਸੱਤਾ ਉਹਨਾਂ ਨੂੰ ਦੁਬਾਰਾ ਮਿਲਦੀ ਹੈ ਤਾਂ ਆ ਕੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਦੇ ਵੱਲੋਂ ਕਈ ਫੈਸਲੇ ਲਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੀ ਰੈਸੀਪ੍ਰੋਕਲ ਟੈਰਿਫ, ਪਰ ਮਾਹਰਾਂ ਦੇ ਨਾਲ ਗੱਲਬਾਤ ਨਹੀਂ ਉਹਨਾਂ ਦੇ ਵੱਲੋਂ ਕੀਤੀ ਗਈ, ਅਰਥ ਵਿਵਸਥਾ ਨੂੰ ਧਿਆਨ ਵਿੱਚ ਨਹੀਂ ਰੱਖਿਆ ਗਿਆ, ਕਿਉਂਕਿ ਇਸ ਤਰੀਕੇ ਦੇ ਜੋ ਟੈਰਿਫ ਲਗਾਏ ਜਾਂਦੇ ਨੇ ਤਾਂ ਇੱਕ ਅਮੀਰ ਦੇਸ਼ ਦੇ ਵੱਲੋਂ ਗਰੀਬ ਦੇਸ਼ਾਂ ਦੇ ਉੱਤੇ ਟੈਰਿਫ ਨਹੀਂ ਲਗਾਏ ਜਾਂਦੇ ਖਾਸ ਤੌਰ ਦੇ ਉੱਤੇ, ਕਿਉਂਕਿ ਵਪਾਰ ਦਾ ਚੱਲਦਾ ਪ੍ਰਵਾਹ ਹੋਣਾ ਬੇਹੱਦ ਜ਼ਰੂਰੀ ਹੈ ਔਰ ਇਸ ਨਾਲ ਦੋਹਾਂ ਦੇਸ਼ਾਂ ਦੇ ਵਪਾਰ ਨੂੰ ਫਾਇਦਾ ਹੁੰਦਾ ਹੈ, ਚਾਹੇ ਟੈਰਿਫ ਲਗਾਇਆ ਜਾਂਦਾ ਹੈ ਚਾਹੇ ਨਹੀਂ ਲਗਾਇਆ ਜਾਂਦਾ। ਤਾਂ ਇਹ ਬੜੇ ਸੋਚ ਸਮਝ ਕੇ ਟੈਰਿਫ ਲਗਾਏ ਜਾਂਦੇ ਨੇ। ਤਾਂ ਪਰ ਡੋਨਲਡ ਟਰੰਪ ਦੇ ਵੱਲੋਂ ਬਿਨਾਂ ਕਿਸੇ ਸਲਾਹ ਮਸ਼ਵਰੇ ਦੇ ਇਹਨਾਂ ਟੈਰਿਫ ਨੂੰ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ ਔਰ ਇਹਨਾਂ ਟੈਰਿਫ ਨੂੰ ਵਧਾ ਦਿੱਤਾ ਗਿਆ, ਜਿਸ ਕਰਕੇ ਕਈ ਦੇਸ਼ਾਂ ਦੇ ਵਿੱਚ ਉਥਲ-ਪੁਥਲ ਮਚ ਗਈ ਸੀ ਔਰ ਅਮਰੀਕਾ ਦੀ ਅਰਥ ਵਿਵਸਥਾ ਨੂੰ ਵੀ ਵੱਡਾ ਝਟਕਾ ਲੱਗਾ ਸੀ। ਤਾਂ ਹੁਣ ਇਹ ਵੱਡਾ ਫੈਸਲਾ ਆ ਰਿਹਾ ਹੈ, ਜੋ ਸੰਘੀ ਕੋਰਟ ਹੈ ਉੱਥੋਂ ਦਾ, ਤਾਂ ਉਸ ਦੇ ਵੱਲੋਂ ਇਸ ਫੈਸਲੇ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ।